ਸਾਰੇ ਕਾਲਜ ਜਿਹੜੇ ਹੈਗੇ CSE ਕਰਾਉਂਦੇ ਨੇ, ਪਰ Chandigarh University CSE Apex ਜਿਹੜਾ ਕੋਰਸ ਹੈਗਾ ਕਰਵਾ ਰਿਹਾ ਹੈ, ਇਹ ਕੀ ਖਾਸ ਹੈ ਇਹਦੇ ਵਿੱਚ?
ਜਿਹੜੀ CSE normal ਹੈ, ਉਹ 160 ਘੰਟੇ ਦੇ ਕ੍ਰੈਡਿਟ ਤੇ ਕੋਰਸ ਕਰਾਉਂਦੀ ਹੈ। ਅਸੀਂ 180 ਕ੍ਰੈਡਿਟ ਦੇ ਕੋਰਸ ਕਰਾਉਂਦੇ ਹਾਂ। ਸਭ ਤੋਂ ਮੇਜਰ ਡਿਫਰੈਂਸ ਪਹਿਲਾਂ ਇੱਥੇ ਹੀ 20 ਘੰਟਿਆਂ ਦਾ ਆ ਜਾਂਦਾ। We have a variety of courses, ਜਿਵੇਂ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਕੋਲੇ ਹੈਗਾ cyber security and artificial intelligence and machine learning, cyber security, data science and analytics, IoT, which is information, this is Internet of Things, and CSBS, ਜਿਹਦੇ ਵਿੱਚ ਉਹ ਕੋਰਸਿਸ ਹੈਗੇ ਨੇ, ਫੁੱਲ ਸਟੈਕ ਡਿਵੈਲਪਮੈਂਟ ਦਾ ਕੋਰਸ ਹੈਗਾ।
CSE Apex ਦੇ ਵਿੱਚ ਸਪੈਸ਼ਲਾਈਜੇਸ਼ਨਸ ਕਿਹੜੀ ਕਿਹੜੀ ਹੁੰਦੀਆਂ, ਉਹਦੇ ਬਾਰੇ ਥੋੜ੍ਹਾ ਦੱਸਿਓ, ਕੀ ਕੁਝ ਖਾਸ ਜਿਹੜਾ ਹੈਗਾ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ ਹੈ?
ਜਿਹੜਾ ਆਪਣੇ ਕੋਲੇ ਹੈਗਾ ਇਨਫੋਰਮੇਸ਼ਨ ਸਿਕਿਉਰਿਟੀ, ਜਿਹਨੂੰ ਸਾਈਬਰ ਸਿਕਿਉਰਿਟੀ ਆਪਾਂ ਕਹਿੰਦੇ ਹੈਗੇ ਆ, and IoT, which is Internet of Things ਹੈ, CSBS ਹੈ ਸਾਡੇ ਕੋਲੇ, artificial intelligence and machine learning ਹੈਗਾ, ਕਲਾਊਡ ਕੰਪਿਊਟਿੰਗ ਹੈਗਾ and number of big data analytics ਹੈਗਾ, ਜਿਹਦੇ ਵਿੱਚ ਕਿ ਅਲੱਗ-ਅਲੱਗ ਤਰ੍ਹਾਂ ਨਾਲ ਸਾਡੇ ਕੋਲੇ ਕੋਰਸਿਸ ਜਿਹੜੇ ਹੈਗੇ ਆ ਕਰਿਕੂਲਮ ਬੇਸਡ ਬਣਾਏ ਜਾਂਦੇ।
CS ਦੇ ਵਿੱਚ ਪਲੇਸਮੈਂਟ ਦਾ ਕੀ ਰੋਲ ਰਹਿੰਦਾ? CSE ਦੇ ਵਿੱਚ ਤਾਂ ਆਪਾਂ ਪਲੇਸਮੈਂਟ ਦੇਖੀ ਹੈ, CS Apex ਤੁਸੀਂ ਲੈ ਕੇ ਆਏ ਹੋ, ਇਹਦੇ ਵਿੱਚ ਐਡਵਾਂਸ ਪਲੇਸਮੈਂਟ ਕਿਹੋ ਜਿਹੀ ਮਿਲਦੀ ਹੈ?
ਅਸੀਂ ਇੰਡਸਟਰੀ ਵਾਲਿਆਂ ਨਾਲ ਪਹਿਲਾਂ ਗੱਲ ਕਰਕੇ ਕਰਿਕੂਲਮ ਨੂੰ ਉਵੇਂ ਹੀ ਅਪਡੇਟ ਕਰਕੇ ਬੱਚਿਆਂ ਨੂੰ ਉਹੀ ਚੀਜ਼ ਪੜ੍ਹਾਈ ਜਾਂਦੀ ਹੈ ਜਿਹੜੀ ਮਾਰਕੀਟ ਦੇ ਵਿੱਚ ਰਿਕੁਆਇਰਮੈਂਟ ਹੈ, ਅਤੇ ਸਾਡਾ ਪਲੇਸਮੈਂਟ ਦਾ ਜਿਹੜਾ ਹੈਗਾ ਡੇਟਾ ਕਾਫੀ ਵਧੀਆ। ਪਬਲਿਕਲੀ ਤੌਰ 'ਤੇ ਪੂਰਾ ਤਾਂ ਅਸੀਂ ਸਾਂਝਾ ਨਹੀਂ ਕਰ ਸਕਦੇ because ਸਾਡੇ ਆਪਣੇ ਨੋਰਮਸ ਹੈਗੇ ਆ, ਹੈ ਨਾ। ਤੁਸੀਂ ਇਹ ਕਹਿ ਲਓ ਕਿ ਸਾਡੇ ਕੋਲੇ 80 to 90% the data ਜਿਹੜਾ ਹੈਗਾ ਪਿਛਲੀ ਵਾਰੀ ਵੀ ਹੈਗਾ ਕਿ ਸਾਡੀ ਪਲੇਸਮੈਂਟ ਬਹੁਤ ਚੰਗੀ ਆ।
ਕੰਪਿਊਟਰ ਸਾਇੰਸ ਇੰਜੀਨੀਅਰਿੰਗ ਤੁਸੀਂ ਬਹੁਤ ਕਾਲਜਸ ਜਿਹੜੇ ਹੈ ਕਰਵਾਉਂਦੇ ਨੇ, ਪਰ Chandigarh University CS Apex ਜਿਹੜਾ ਹੈਗਾ ਕੋਰਸ ਇੰਜੀਨੀਅਰਿੰਗ ਦਾ ਕਰਵਾਉਂਦਾ ਹੈਗਾ। ਕੀ ਕੁਝ ਖਾਸ ਹੈ CSE Apex ਦੇ ਵਿੱਚ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੇ ਵਿੱਚ? ਕਿਉਂਕਿ ਅਕਸਰ ਜਿਹੜਾ ਹੈਗਾ ਸਾਰੇ ਕਾਲਜ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਕਰਾਉਂਦੇ ਨੇ, ਪਰ Chandigarh University CSE Apex ਜਿਹੜਾ ਕੋਰਸ ਹੈ ਕਰਾਉਂਦਾ ਹੈ। ਕੀ ਕੁਝ ਖਾਸ ਹੈ ਇਸ ਕੋਰਸ ਦੇ ਵਿੱਚ, ਕੀ ਕੁਝ ਨਵਾਂ ਬੱਚਿਆਂ ਨੂੰ ਜਿਹੜਾ ਹੈਗਾ ਇਸ ਕੋਰਸ ਦੇ ਵਿੱਚ ਸਿੱਖਣ ਨੂੰ ਮਿਲਦਾ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੈਮ ਨੇ, ਮੈਮ ਦੇ ਨਾਲ ਗੱਲਬਾਤ ਕਰਾਂਗੇ। ਮੈਮ, CSE ਤੋਂ ਸਾਰੇ ਹੀ ਕਾਲਜ ਜਿਹੜੇ ਹੈਗੇ CSE ਕਰਾਉਂਦੇ ਨੇ, ਪਰ Chandigarh University CSE Apex ਜਿਹੜਾ ਕੋਰਸ ਹੈਗਾ ਕਰਵਾ ਰਿਹਾ ਹੈ, ਇਹ ਕੀ ਖਾਸ ਹੈ ਇਹਦੇ ਵਿੱਚ, ਕੀ ਕੁਝ ਆਪਾਂ ਨੂੰ ਜਿਹੜਾ ਹੈਗਾ ਨਵਾਂ ਬੱਚਿਆਂ ਨੂੰ ਸਿੱਖਣ ਨੂੰ ਮਿਲੇਗਾ?
CSE Apex ਦੇ ਵਿੱਚ ਸਾਡੇ ਕੋਲੇ ਬਹੁਤ ਸਾਰੇ ਕੋਰਸ ਆਫਰ ਕਰਦੇ ਹਾਂ ਅਸੀਂ, ਜਿਹੜੇ ਕਿ ਰੈਗੂਲਰ CSE ਤੋਂ ਇਹਨੂੰ ਡਿਫਰੈਂਸ਼ੀਏਟ ਕਰਦੇ ਨੇ। ਸਭ ਤੋਂ ਪਹਿਲਾ ਵੱਡਾ ਫਰਕ ਇਹ ਹੈ ਕਿ ਜਿਹੜੀ CSE normal ਹੈ, ਉਹ 160 ਘੰਟੇ ਦੇ ਕ੍ਰੈਡਿਟ 'ਤੇ ਕੋਰਸ ਕਰਾਉਂਦੀ ਹੈ। ਅਸੀਂ 180 ਕ੍ਰੈਡਿਟ ਦੇ ਕੋਰਸ ਕਰਾਉਂਦੇ ਹਾਂ। ਸਭ ਤੋਂ ਮੇਜਰ ਡਿਫਰੈਂਸ ਪਹਿਲਾਂ ਇੱਥੇ ਹੀ 20 ਘੰਟਿਆਂ ਦਾ ਆ ਜਾਂਦਾ। ਉਹ 20 ਘੰਟੇ ਜਸਟੀਫਾਈ ਕਰਨ ਲਈ ਸਾਡੇ ਕੋਲ ਇਹ ਹੈਗਾ ਕਿ ਸਾਡੇ ਕੋਰਸ ਜਿਹੜੇ ਹੈਗੇ ਉਹ ਸਪੈਸ਼ਲਾਈਜ਼ਡ ਨੇ। IBM ਦੇ ਨਾਲ ਸਾਡਾ ਟਾਈ ਅਪ ਹੈਗਾ ਐਂਡ ਉਹਦੇ ਵਿੱਚ ਕੀ ਹੈਗਾ ਕਿ ਇੱਕੋ ਹੀ ਕੋਰਸ ਨਹੀਂ ਹੈ, we have variety of courses. ਜਿਵੇਂ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਕੋਲੇ ਹੈਗਾ cyber security and artificial intelligence and machine learning, cyber security, data science and analytics, IoT, which is information, this is Internet of Things, and CSBS, ਜਿਹਦੇ ਵਿੱਚ ਉਹ ਕੋਰਸਿਸ ਹੈਗੇ ਨੇ, ਫੁੱਲ ਸਟੈਕ ਡਿਵੈਲਪਮੈਂਟ ਦਾ ਕੋਰਸ ਹੈਗਾ ਐਂਡ ਇਨਫੋਰਮੇਸ਼ਨ ਸਿਕਿਉਰਿਟੀ the course ਹੈਗਾ। ਬਹੁਤ ਸਾਰੇ ਕੋਰਸਿਸ ਜਿਹੜੇ ਹੈਗੇ ਆ, ਅਲੱਗ-ਅਲੱਗ ਤਰ੍ਹਾਂ ਦੇ ਕੋਰਸ ਹੈਗੇ ਆ ਸਾਡੇ ਕੋਲੇ ਤੇ ਜਿਨ੍ਹਾਂ ਦਾ ਟਾਈ ਅਪ ਹੈਗਾ ਕੰਪਨੀਜ਼ ਦੇ ਨਾਲ ਤੇ ਉਹਨਾਂ ਦੇ ਜਿਹੜੇ ਹੈਗੇ ਆ ਐਕਸਪਰਟਸ ਆਉਂਦੇ ਆ ਸਾਡੇ ਕੋਲੇ IBM ਦੇ ਤੇ ਉਹ ਬੱਚਿਆਂ ਦੀਆਂ ਵਰਕਸ਼ਾਪਸ ਵੀ ਲੈਂਦੇ ਨੇ ਤੇ ਉਹ ਉਹਨਾਂ ਨੂੰ ਇੰਡਸਟਰੀ ਓਰੀਐਂਟਡ ਪ੍ਰੋਗਰਾਮ ਕਰਕੇ, ਜਿਹੜਾ ਅਸੀਂ ਇਹਨਾਂ ਨੂੰ ਬੋਲਦੇ ਹਾਂ, ਉਹ ਸਿਲੇਬਸ ਕਵਰ ਕਰਵਾਉਂਦੇ ਆ, ਉਸ ਤਰੀਕੇ ਦਾ ਕਰਿਕੂਲਮ ਕਰਾਇਆ ਜਾਂਦਾ ਬੱਚਿਆਂ ਨੂੰ।
CSE Apex ਦੇ ਵਿੱਚ ਸਪੈਸ਼ਲਾਈਜੇਸ਼ਨਸ ਕਿਹੜੀ ਕਿਹੜੀ ਹੁੰਦੀ ਆ, ਉਹਦੇ ਬਾਰੇ ਥੋੜਾ ਦੱਸਿਓ, ਕੀ ਕੁਝ ਖਾਸ ਜਿਹੜਾ ਹੈਗਾ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ ਹੈਗਾ?
ਜਿਵੇਂ ਕਿ ਮੈਂ ਹੁਣੇ ਮੈਂਸ਼ਨ ਕੀਤਾ ਸੀਗਾ ਕਿ ਜਿਹੜਾ ਆਪਣੇ ਕੋਲੇ ਹੈਗਾ ਇਨਫੋਰਮੇਸ਼ਨ ਸਿਕਿਉਰਿਟੀ, ਜਿਹਨੂੰ ਸਾਈਬਰ ਸਿਕਿਉਰਿਟੀ ਆਪਾਂ ਕਹਿੰਦੇ ਹੈਗੇ ਆ, and IoT, which is Internet of Things ਹੈ, CSBS ਹੈ ਸਾਡੇ ਕੋਲੇ, artificial intelligence and machine learning ਹੈਗਾ, ਕਲਾਊਡ ਕੰਪਿਊਟਿੰਗ ਹੈਗਾ and number of big data analytics ਹੈਗਾ, ਜਿਹਦੇ ਵਿੱਚ ਕਿ ਅਲੱਗ-ਅਲੱਗ ਤਰ੍ਹਾਂ ਨਾਲ ਸਾਡੇ ਕੋਲੇ ਕੋਰਸਿਸ ਜਿਹੜੇ ਹੈਗੇ ਆ ਕਰਿਕੂਲਮ ਬੇਸਡ ਬਣਾਏ ਜਾਂਦੇ ਆ।
ਅਗਰ ਗੱਲ ਕੀਤੀ ਜਾਵੇ ਦੋਨਾਂ ਦਾ ਕਰਿਕੂਲਮ ਕਿਹੋ ਜਿਹਾ ਹੈਗਾ, ਮਤਲਬ ਕਿ ਦੋਨਾਂ ਦਾ ਇੱਕ CSE ਵੀ ਹੈ, ਇੱਕ CSE Apex ਵੀ ਹੈ, ਇਹਨਾਂ ਦਾ ਕਰਿਕੂਲਮ ਕਿਹੋ ਜਿਹਾ, ਇੰਡਸਟਰੀ ਨੂੰ ਕਿਵੇਂ ਮਤਲਬ ਐਕਸਪਲੋਰ ਕਰ ਸਕਦੇ ਆ?
ਜਦੋਂ ਅਸੀਂ CSE core ਦੀ ਗੱਲ ਕਰਦੇ ਹਾਂ ਤਾਂ ਕੋਰ ਸਬਜੈਕਟਸ ਹੁੰਦੇ ਆ, ਰਾਈਟ? ਸਾਡੇ ਕੋਲੇ ਅਸੀਂ ਕੋਰ ਸਬਜੈਕਟਸ ਵੀ ਪੜ੍ਹਾਉਂਦੇ ਹਾਂ, ਜਿਹੜੇ ਕੋਰ ਜਿਹੜੇ ਰਿਕੁਆਇਰਡ ਹੈ CSE ਨੂੰ ਜਸਟੀਫਾਈ ਕਰਨ ਲਈ। ਅਨਦਰ ਥਿੰਗ is ਜਿਹੜੀ ਸਾਡੇ ਕੋਲੇ ਅਸੀਂ ਕਹਿ ਰਹੇ ਹਾਂ ਕਿ ਸਪੈਸ਼ਲਾਈਜੇਸ਼ਨ ਹੈ, ਜਿਵੇਂ ਤੁਸੀਂ ਕਿ ਮੈਨੂੰ ਪੁੱਛਿਆ ਕਿ ਇੰਡਸਟਰੀ ਦੇ ਲਈ ਕਿਵੇਂ ਹੈਗਾ, ਇੰਡਸਟਰੀ ਦੇ ਲੋਕਾਂ ਨਾਲ ਗੱਲਬਾਤ ਕਰਕੇ ਕਿ ਮਾਰਕੀਟ ਦੀ ਰਿਕੁਆਇਰਮੈਂਟ ਕੀ ਹੈਗੀ ਹੈ, ਮਾਰਕੀਟ 'ਚ ਕਿਸ ਤਰੀਕੇ ਦੀ ਡਿਮਾਂਡ ਹੈਗੀ ਹੈ, ਉਸ ਤਰੀਕੇ ਦਾ ਕਰਿਕੂਲਮ ਡਿਜ਼ਾਈਨ ਹੁੰਦਾ। ਡਿਜ਼ਾਈਨ ਵਾਲਾ ਜਿਹੜਾ ਸਿਸਟਮ ਹੈਗਾ, ਜਿਹਨੂੰ ਅਸੀਂ ਪ੍ਰੀ BOS ਬੋਲਦੇ ਹਾਂ, ਇੱਕ ਸਾਲ ਪਹਿਲਾਂ ਉਹ ਕੰਮ ਸ਼ੁਰੂ ਹੋ ਜਾਂਦਾ, ਰਿਕੁਆਇਰਮੈਂਟ ਲਈ ਜਾਂਦੀ ਹੈ, ਫਿਰ ਉਹਨੂੰ ਬੋਰਡ ਆਫ ਸਟੱਡੀਜ਼ ਦੇ ਵਿੱਚ ਪਾਸ ਕਰਵਾਇਆ ਜਾਂਦਾ। ਬੋਰਡ ਆਫ ਸਟੱਡੀ 'ਚ ਪਾਸ ਹੋਣ ਤੋਂ ਬਾਅਦ ਉਹ ਕਰਿਕੂਲਮ ਜਿਹੜਾ ਹੈਗਾ ਇਨਕਲਕੇਟ ਕਰਕੇ, ਸਾਰਾ ਕੁਝ ਕਰਕੇ ਬੱਚਿਆਂ ਨੂੰ ਉਹਦੇ ਅਕੋਰਡਿੰਗ ਇੰਡਸਟਰੀ ਰੈਡੀ ਕੀਤਾ ਜਾਂਦਾ ਹੈ।
ਜੇਕਰ ਗੱਲ ਕੀਤੀ ਜਾਵੇ ਤਾਂ ਮੈਮ, ਇੰਨੇ ਲੱਖਾਂ ਰੁਪਏ ਲਾ ਕੇ ਬੱਚਾ ਪੜ੍ਹਾਈ ਕਰਦਾ ਹੈਗਾ ਤੇ ਉਹਦੇ ਬਾਅਦ ਪਲੇਸਮੈਂਟ ਦੀ ਇੱਕ ਬੜੀ ਉਮੀਦ ਰਹਿੰਦੀ ਹੈ ਕਿ ਮੈਨੂੰ ਇੰਨੀ ਇਹੋ ਜਿਹੀ ਪਲੇਸਮੈਂਟ ਮਿਲਣੀ ਚਾਹੀਦੀ। CS ਦੇ ਵਿੱਚ ਪਲੇਸਮੈਂਟ ਦਾ ਕੀ ਰੋਲ ਰਹਿੰਦਾ? CSE ਦੇ ਵਿੱਚ ਤਾਂ ਆਪਾਂ ਪਲੇਸਮੈਂਟ ਦੇਖੀ ਹੈ, CSE-Apex ਤੁਸੀਂ ਲੈ ਕੇ ਆਏ ਹੋ, ਇਹਦੇ ਵਿੱਚ ਐਡਵਾਂਸ ਪਲੇਸਮੈਂਟ ਕਿਹੋ ਜਿਹੀ ਮਿਲਦੀ ਹੈ ਆਪਾਂ ਨੂੰ, ਉਹਦੇ ਬਾਰੇ ਥੋੜ੍ਹਾ ਸਾਂਝ ਕਰੋ।
ਜਿਵੇਂ ਕਿ ਮੈਂ ਤੁਹਾਨੂੰ ਕਿਹਾ ਕਿ ਅਸੀਂ ਇੰਡਸਟਰੀ ਵਾਲਿਆਂ ਨਾਲ ਪਹਿਲਾਂ ਗੱਲ ਕਰਕੇ ਕਰਿਕੂਲਮ ਨੂੰ ਉਵੇਂ ਹੀ ਅਪਡੇਟ ਕਰਕੇ ਬੱਚਿਆਂ ਨੂੰ ਉਹੀ ਚੀਜ਼ ਪੜ੍ਹਾਈ ਜਾਂਦੀ ਹੈ ਜਿਹੜੀ ਮਾਰਕੀਟ ਦੇ ਵਿੱਚ ਰਿਕੁਆਇਰਮੈਂਟ ਹੈ, ਅਤੇ ਸਾਡਾ ਪਲੇਸਮੈਂਟ ਦਾ ਜਿਹੜਾ ਹੈਗਾ ਡੇਟਾ ਕਾਫੀ ਵਧੀਆ। ਪਬਲਿਕਲੀ ਤੌਰ 'ਤੇ ਪੂਰਾ ਤਾਂ ਅਸੀਂ ਸਾਂਝਾ ਨਹੀਂ ਕਰ ਸਕਦੇ because ਸਾਡੇ ਆਪਣੇ ਨੋਰਮਸ ਹੈਗੇ ਆ, ਹੈ ਨਾ। ਤੁਸੀਂ ਇਹ ਕਹਿ ਲਓ ਕਿ ਸਾਡੇ ਕੋਲ 80 ਟੂ 90% ਦਾ ਡੇਟਾ ਜਿਹੜਾ ਹੈਗਾ ਪਿਛਲੀ ਵਾਰੀ ਵੀ ਹੈਗਾ ਕਿ ਸਾਡੀ ਪਲੇਸਮੈਂਟ ਬਹੁਤ ਚੰਗੀ ਹੈ। ਬੱਚਿਆਂ ਨੂੰ ਜਿਹੜਾ ਹੈਗਾ ਪਲੇਸਮੈਂਟ ਦਾ ਪੈਕੇਜ, ਤੁਸੀਂ ਇਹ ਕਹਿ ਸਕਦੇ ਹੋ ਕਿ ਅਪ ਟੂ 55 60 ਦੇ ਕਰੀਬ ਸਾਡੇ ਕੋਲ ਡੇਟਾ ਹੈਗਾ ਜਿਹੜੇ ਬੱਚਿਆਂ ਨੂੰ LPA ਮਿਲਿਆ ਹੈ। ਪਲੇਸਮੈਂਟ ਚੰਗੀ ਹੈ ਸਾਡੇ ਕੋਲ।
ਅਗਰ ਗੱਲ ਕੀਤੀ ਜਾਵੇ ਤਕਨੀਕੀਆਂ ਦੀ, ਬੜੀ ਚੀਜ਼ਾਂ ਨਵੀਆਂ ਆ ਚੁੱਕੀਆਂ ਸਮਾਜ ਦੇ ਵਿੱਚ, AI ਦਾ ਜ਼ਮਾਨਾ ਹੈ ਸਾਰਾ, ਜਾਂ ਹੋਰ ਬਹੁਤ ਮਤਲਬ ਐਡਵਾਂਸ ਚੀਜ਼ਾਂ ਜਿਹੜੀ ਹੈਗੀ ਆ ਆਪਣੇ ਇੱਥੇ ਹੈਗੀ ਹੈ, ਤੇ CSE-Apex ਕਿਵੇਂ ਇਹਨੂੰ ਦੇਖਦਾ, ਕੀ ਕੁਛ ਕਰਾਉਂਦਾ ਇਹਦੇ ਵਿੱਚ, AI ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜਿਵੇਂ AI ਦੇ ਵਿੱਚ ਸਾਡੇ ਕੋਲ artificial intelligence and machine learning the course ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਕਿ ਬੱਚਿਆਂ ਨੂੰ ਉਹਦੇ ਅਕੋਰਡਿੰਗ ਕਿਵੇਂ ਕਿਹੜੀ ਮਾਰਕੀਟ 'ਚ ਰਿਕੁਆਇਰਮੈਂਟ ਦੇ ਅਕੋਰਡਿੰਗ ਕਿਹੜੀਆਂ ਲੈਂਗੁਏਜਿਸ ਪੜ੍ਹਨੀਆਂ ਚਾਹੀਦੀਆਂ, ਕਿਹਦੇ ਉੱਤੇ ਕੰਮ ਕਰਨਾ ਚਾਹੀਦਾ। ਇੰਡਸਟਰੀ ਤੋਂ ਲੋਕ ਆ ਕੇ ਟਾਈਮ ਟੂ ਟਾਈਮ ਉਹਨਾਂ ਨੂੰ ਵਰਕਸ਼ਾਪਸ ਦੇ ਕੇ ਉਹਨਾਂ ਨੂੰ ਸਰਟੀਫਿਕੇਸ਼ਨ ਕਰਵਾਏ ਜਾਂਦੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਮੈਂਸ਼ਨ ਕਰ ਚੁੱਕੀ ਹਾਂ ਕਿ ਸਾਡੇ ਕੋਲ IBM ਦੇ ਨਾਲ ਰਿਲੇਟਡ ਕੋਰਸਿਸ ਹੈਗੇ ਹੈ, ਠੀਕ ਹੈ। ਸਾਡੇ ਕੋਲ AWS academy ਹੈਗੀ ਹੈ, ਕਲਾਊਡ ਦੀ ਸਾਡੀ ਲੈਬ ਹੈਗੀ ਹੈ। ਸਾਡੀਆਂ ਸਪੈਸ਼ਲਾਈਜ਼ਡ ਲੈਬਸ ਨੇ ਜਿਹੜੀਆਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਇਹ ਸਪੈਸ਼ਲਾਈਜ਼ਡ ਲੈਬਸ ਸਪੈਸੀਫਿਕ ਉਸੇ ਕੋਰਸ ਲਈ, ਉਸੇ ਤਰੀਕੇ ਦੇ ਕਰਿਕੂਲਮ ਬੇਸਡ, ਉੱਦਾਂ ਦੇ ਸੋਫਟਵੇਅਰ, ਉਹ ਸਾਰਾ ਕੁਛ ਉਹਨਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਜਦੋਂ ਇੱਕ ਸਪੈਸੀਫਿਕ ਟਾਈਮ ਆਉਂਦਾ ਅਤੇ ਇੰਡਸਟਰੀ ਤੋਂ ਬੰਦੇ ਆ ਕੇ, ਦਾ ਪਰਸਨ, ਦਾ ਐਕਸਪਰਟ ਆ ਕੇ ਉਹ ਬੱਚਿਆਂ ਨੂੰ ਪੜ੍ਹਾਉਂਦੇ। ਈਵਨ ਜਦੋਂ ਸਮੈਸਟਰ ਦਾ ਲੀਨੀਐਂਸੀ ਚੱਲ ਰਹੀ ਹੁੰਦੀ ਹੈ, ਟੀਚਰਸ ਦਾ ਜਿਹੜਾ ਹੈਗਾ ਉਹਨਾਂ ਦੀ ਵੀ ਜਿਹੜੀਆਂ ਹੈਗੀਆਂ, ਉਹਨਾਂ ਦੀਆਂ ਵੀ ਇੱਦਾਂ ਹੀ ਵਰਕਸ਼ਾਪਸ ਲੱਗਦੀਆਂ ਨੇ, ਜਿਹੜੇ ਕੋਈ ਨਵੇਂ ਕੋਰਸ ਨੇ ਜਾਂ ਨਵੀਂ ਐਡਵਾਂਸਮੈਂਟ ਹੈ, ਤਾਂ ਕਿ ਟੀਚਰਸ ਜਿਹੜੇ ਪ੍ਰੋਫੈਸਰਸ ਹੈਗੇ ਆ ਉਹ ਆਪਣੇ ਆਪ ਨੂੰ ਉਵੇਂ ਉਵੇਂ ਅਪਗ੍ਰੇਡ ਕਰ ਸਕਣ।
ਜੇਕਰ ਗੱਲ ਕੀਤੀ ਜਾਵੇ ਤੁਹਾਡੇ ਪਲੇਸਮੈਂਟਸ ਦੀ, ਚਲੋ ਤੁਸੀਂ ਦੱਸਿਆ ਕਿ ਇੰਨੀ ਕੁ ਪਲੇਸਮੈਂਟ ਹੋ ਗਈ ਹੈ, ਪਿਛਲੇ ਅਗਰ ਮੈਂ 4-5 ਸਾਲ ਦਾ ਡਾਟਾ ਚੱਕਾਂ ਤਾਂ ਕਿਹੋ ਜਿਹੀ CSE-Apex ਦੀ ਪਲੇਸਮੈਂਟ ਰਹੀ ਹੈ ਅਤੇ CSE ਦੀ ਪਲੇਸਮੈਂਟ ਰਹੀ, ਉਹਦੇ ਬਾਰੇ ਵੀ ਥੋੜ੍ਹਾ ਦੱਸਿਓ ਮੈਮ।
ਦੇਖੋ, CSE ਦੀ ਪਲੇਸਮੈਂਟ ਕਿੱਦਾਂ ਦੀ ਹੈਗੀ ਹੈ ਉਹ CSE ਵਾਲੇ ਮੇਰੇ ਖਿਆਲ 'ਚ ਜ਼ਿਆਦਾ ਬਿਹਤਰ ਦੱਸ ਸਕਦੇ ਆ, ਅਤੇ ਪਰ ਸਾਡਾ ਵੀ ਜਿਹੜਾ ਹੈਗਾ CS ਜਿਹੜੀ ਸਾਡੀ ਪਲੇਸਮੈਂਟ ਦੀ ਪਰਸੈਂਟੇਜ ਲੈਵਲ ਹੈਗਾ ਉਹ ਕਾਫੀ ਚੰਗਾ ਹੈ। ਜੇ ਐਵਰੇਜ ਕੀਤਾ ਜਾਵੇ ਤਾਂ 80% ਦੀ ਐਵਰੇਜ ਸਾਡੀ ਹੈਗੀ ਹੈ ਕਿ ਸਾਡੇ ਬੱਚੇ ਪਲੇਸ ਹੁੰਦੇ ਹੀ ਹੁੰਦੇ ਆ, because ਇੱਥੇ ਸਾਡੇ ਟਾਈ ਅਪਸ ਹੈਗੇ ਆ, ਠੀਕ ਹੈ, ਜਿਵੇਂ ਪੈਲੋ ਆਲਟੋ ਹੋ ਗਿਆ, ਟੈਕ ਮਹਿੰਦਰਾ ਹੋ ਗਿਆ। These are the specific companies ਜਿਨ੍ਹਾਂ ਦੇ ਵਿੱਚ ਸਾਡੇ ਬੱਚਿਆਂ ਦੇ ਜਿਹੜਾ ਹੈਗੇ ਆ ਉਹ ਕੋਰਸਿਸ ਕਰਦੇ ਆ ਅਤੇ ਉਹਨਾਂ ਨੂੰ ਉੱਦਾਂ ਦੀਆਂ, ਅਤੇ ਬਾਕੀ ਬਹੁਤ ਵੱਡੀਆਂ ਵੱਡੀਆਂ ਕੰਪਨੀਜ਼ ਆਉਂਦੀਆਂ, ਬੱਚੇ ਇੰਟਰਵਿਊ 'ਚ ਬੈਠਦੇ ਆ।
ਕਿਹੜੀ ਕਿਹੜੀ ਸਹੂਲਤਾਂ ਜਿਹੜੀ ਹੈਗੀ ਹੈ CS ਅਪੈਕਸ ਪੜ੍ਹਨ ਵਾਲੇ ਬੱਚਿਆਂ ਨੂੰ ਸਹੂਲਤਾਂ ਕਿਹੜੀ ਕਿਹੜੀ ਦਿੱਤੀ ਜਾਂਦੀ ਹੈ? ਇੱਕ ਕਲਾਸਰੂਮ ਦੇ ਵਿੱਚ ਤਾਂ ਮੈਮ ਤੁਸੀਂ ਪੜ੍ਹਾਉਂਦੇ ਹੋ ਕਲਾਸਰੂਮ ਦੇ, ਉਸ ਤੋਂ ਇਲਾਵਾ ਕਿਹੜੀ ਕਿਹੜੀ ਇਹੋ ਜਿਹੀ ਐਕਟੀਵਿਟੀਜ਼ ਹੈ ਜਿਹੜੀ ਆਪਾਂ ਮਤਲਬ ਗਰਾਊਂਡ ਲੈਵਲ 'ਤੇ ਕਰਦੇ ਨੇ, ਉਹਦੇ ਬਾਰੇ ਵੀ ਥੋੜ੍ਹਾ ਦੱਸਿਓ।
ਓਕੇ, ਜਿਵੇਂ ਬੱਚਿਆਂ ਨੂੰ ਅਸੀਂ ਪ੍ਰੋਜੈਕਟ ਕਰਵਾਉਂਦੇ ਹਾਂ ਉਹਨਾਂ ਦੇ ਕਰਿਕੂਲਮ ਦੇ ਬੇਸਡ 'ਤੇ, ਅਤੇ ਉਹਨਾਂ ਦੀਆਂ ਵਰਕਸ਼ਾਪਸ ਹੁੰਦੀਆਂ ਨੇ, ਉਹਨਾਂ ਦੀਆਂ ਟਾਈਮ ਟੂ ਟਾਈਮ ਸੈਮੀਨਾਰਸ ਹੋ ਗਏ, ਸਪੈਸ਼ਲ ਕਲਾਸਿਸ ਹੋ ਗਈਆਂ। ਜਿਵੇਂ ਮੈਂ ਤੁਹਾਨੂੰ ਮੈਂਸ਼ਨ ਕੀਤਾ ਕਿ ਸਾਡੀਆਂ ਸਪੈਸੀਫਾਈਡ ਲੈਬਸ ਵੀ ਹੈਗੀਆਂ ਉੱਦਾਂ ਦੀਆਂ, ਜਿਵੇਂ ਕਲਾਊਡ ਦੀ ਲੈਬ ਹੈਗੀ ਹੈ ਸਾਡੇ ਕੋਲੇ, AWS academy ਹੈਗੀ ਹੈ, IBM ਦੀ ਲੈਬ ਹੈ, ਕਿਉਂਕਿ ਸਾਡੇ ਮੈਕਸੀਮਮ ਕੋਰਸਿਸ ਜਿਹੜੇ ਹੈਗੇ ਨੇ ਉਹ IBM ਨਾਲ ਕੋਲੈਬੋਰੇਟਡ ਨੇ। ਸਾਡੀ 5 ਸਾਲ ਦੀ ਇੰਟੀਗ੍ਰੇਟਿਡ ਡਿਗਰੀ ਵੀ ਜਿਹੜੀ ਹੈਗੀ ਹੈ ਉਹ IBM ਨਾਲ ਕੋਲੈਬੋਰੇਟਡ ਹੈ, ਜਿਵੇਂ ਕਿ ਫੁੱਲ ਸਟੈਕ ਡਿਵੈਲਪਮੈਂਟ ਹੋ ਗਿਆ, ਸਾਡਾ ਕਲਾਊਡ ਕੰਪਿਊਟਿੰਗ ਹੋ ਗਿਆ। ਇਹ ਜਿਹੜੀਆਂ ਹੈਗੀਆਂ ਇਹ ਸਾਡੇ ਉਹਨਾਂ ਦੇ ਨਾਲ ਰਿਲੇਟਡ ਹੈਗੇ ਆ ਅਤੇ ਇਹ 5 ਸਾਲ ਦੀ ਜਿਹੜੀ ਡਿਗਰੀ ਹੈਗੀ ਹੈ, it is collaborated with IBM।
Ma'am, ਬਹੁਤ ਸਾਰੇ ਬੱਚੇ ਤੁਹਾਨੂੰ ਦੇਖ ਰਹੇ ਹੈਗੇ ਆ ਜਿਨ੍ਹਾਂ ਨੂੰ CS, ਜਿਹੜੇ CSE ਕਰਨਾ ਚਾਹੁੰਦੇ ਨੇ, ਪਰ CS apex ਦੀ ਤੁਸੀਂ ਬਹੁਤ ਕੁਝ ਦੱਸਿਆ, ਬਹੁਤ ਕੁਝ ਸਾਂਝ ਕਰੀ ਹੈ CS apex ਨੂੰ ਲੈ ਕੇ। CS apex ਨੂੰ ਲੈ ਕੇ ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ ਜਾਂ CSE ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਨੇ, ਬੱਚਿਆਂ ਨੂੰ ਕੀ ਸੁਨੇਹਾ ਲਾਉਣਾ ਚਾਹੋਗੇ?
ਦੇਖੋ, ਜਿਵੇਂ ਤੁਸੀਂ ਕਿਹਾ ਕਿ ਬੱਚਿਆਂ ਨੂੰ ਕਿਵੇਂ ਚੂਜ਼ ਕਰਨ ਜਾਂ ਬੱਚੇ ਕਿਵੇਂ ਕਿਵੇਂ ਇਹ ਚੂਜ਼ ਕਰਨ, ਅੱਜ ਕੱਲ੍ਹ AI ਦਾ ਜ਼ਮਾਨਾ ਹੈਗਾ, ਸਾਨੂੰ ਵੀ ਪਤਾ ਐਡਵਾਂਸਮੈਂਟ ਦਾ ਜ਼ਮਾਨਾ ਹੈਗਾ, ਹੈ ਨਾ? ਬਾਕੀ ਇਹ ਹੈ ਕਿ ਸਾਡੇ ਕੋਲੇ ਕੀ ਇਹ ਚੀਜ਼ ਹੈਗੀ ਹੈ ਕਿ ਇੰਟਰਸਟ ਕਿੱਥੇ ਹੈ ਬੱਚਿਆਂ ਦਾ। ਬੱਚੇ ਇੰਟਰਸਟ, ਜਿਵੇਂ ਹੁਣ ਮੈਂ ਤੁਹਾਨੂੰ ਕਿਹਾ ਕਿ ਸਾਡੇ ਕੋਲੇ ਬਿਗ ਡੇਟਾ ਹੈ। ਬਿਗ ਡੇਟਾ ਅੱਜ ਕੱਲ੍ਹ ਬਹੁਤ ਬੂਸਟ ਹੈ, ਸਭ ਨੂੰ ਪਤਾ ਹੈ ਕਿ ਹਰ ਇੱਕ ਚੀਜ਼ 'ਚ ਬਿਗ ਡੇਟਾ ਇਨਵੋਲਡ ਹੈ, ਹੈ ਨਾ? ਕਲਾਊਡ ਹੈਗਾ, ਹਰ ਜਗ੍ਹਾ 'ਤੇ ਅਸੀਂ ਗੱਲ ਕਰਦੇ ਹਾਂ ਸਾਨੂੰ ਸਟੋਰੇਜ ਚਾਹੀਦੀ ਹੈ, ਕਲਾਊਡ ਹੈਗਾ, ਇਨਫੋਰਮੇਸ਼ਨ ਸਿਕਿਉਰਿਟੀ ਹੈਗਾ, ਹੈ ਨਾ, and artificial intelligence and machine learning ਹੈਗਾ, ਫੁੱਲ ਸਟੈਕ ਡਿਵੈਲਪਮੈਂਟ ਹੈਗਾ। ਇਹਦੇ ਵਿੱਚ ਚੂਜ਼ ਇਸ ਤਰੀਕੇ ਨਾਲ ਕਰ ਸਕਦੇ ਨੇ ਕਿ ਬੱਚੇ ਦਾ ਇੰਟਰਸਟ ਕਿਹੜੀ ਸਾਈਡ ਹੈ, ਠੀਕ ਹੈ। ਜੇ ਉਹਨਾਂ ਦਾ ਜਿਵੇਂ ਕਿ IoT ਹੈ, ਇੰਟਰਨੈਟ ਆਫ ਥਿੰਗਸ ਹੈ, ਜਿਵੇਂ ਅੱਜ ਕੱਲ੍ਹ ਆਪਾਂ ਵੇਅਰੇਬਲ ਡਿਵਾਈਸਿਸ ਹੈ, ਸਾਰੀਆਂ ਆਪਣੀਆਂ ਸਮਾਰਟ ਵਾਚਿਸ ਨੇ, ਕੁਛ ਵੀ ਲੈ ਲਈਏ ਜਿਹਦੇ ਵਿੱਚ ਆਪਣੀ ਡੇਲੀ ਰੂਟੀਨ ਦਾ ਇਨਫੋਰਮੇਸ਼ਨ ਹੈਗੀ ਹੈ। ਇਹ ਡਿਪੈਂਡ ਕਰਦਾ ਕਿ ਬੱਚੇ ਦਾ ਕਿੱਦਾਂ ਦਾ ਇੰਟਰਸਟ ਹੈਗਾ। ਇਹ ਕੋਰਸਿਸ ਉਸ ਤਰ੍ਹਾਂ ਨਾਲ ਵੀ ਡਿਸਾਈਡਡ ਹੈਗੇ ਨੇ, ਡਿਜ਼ਾਇਨਡ ਨੇ ਉਸ ਤਰੀਕੇ ਨਾਲ ਕਿ ਬੱਚਾ ਕੀ ਪ੍ਰੈਫਰ ਕਰਨਾ ਚਾਹੁੰਦਾ, ਉਹਦੇ ਅਕੋਰਡਿੰਗ ਉਹ ਉਹਨੂੰ ਸਿਲੈਕਸ਼ਨ ਦੇ ਸਕੇ।
ਜੇਕਰ ਮੈਮ ਗੱਲ ਕੀਤੀ ਜਾਵੇ ਤਾਂ ਹੈਕਾਥੋਨਸ ਕੰਪੀਟੀਸ਼ਨ ਬਾਰੇ ਕੀ ਕਹਿਣਾ ਚਾਹੋਗੇ, ਜਾਂ ਆਪਣੀ ਯੂਨੀਵਰਸਿਟੀ ਦੇ ਵਿੱਚ ਇੱਦਾਂ ਦੇ ਕੁਝ ਪ੍ਰੋਗਰਾਮਸ ਹੁੰਦੇ ਨੇ?
ਹਾਂਜੀ, ਸਾਡੇ ਬੱਚੇ ਹੈਕਥੋਨ ਵਿੱਚ ਕਾਫੀ ਵਧੀਆ ਤਰੀਕੇ ਨਾਲ ਪਾਰਟੀਸਪੇਟ ਕਰਦੇ ਆ ਅਤੇ ਅਲੱਗ-ਅਲੱਗ ਤਰ੍ਹਾਂ ਹੈਕਥੋਨ ਹੁੰਦੇ ਆ, ਅਲੱਗ-ਅਲੱਗ ਜਗ੍ਹਾ 'ਤੇ ਹੁੰਦੇ ਆ, ਸਾਡੇ ਬੱਚੇ ਪਾਰਟੀਸਪੇਟ ਕਰਦੇ ਆ। ਸਮਾਰਟ ਇੰਡੀਆ ਹੈਕਥੋਨ ਹੋਇਆ ਸੀਗਾ, ਉਹਦੇ ਗ੍ਰੈਂਡ ਫਿਨਾਲੇ ਵਿੱਚ ਵੀ ਸਾਡੇ ਬੱਚੇ ਗਏ ਆ ਅਤੇ ਅਪ ਟੂ ਲੈਕਸ ਜਿਹੜਾ ਹੈਗਾ ਹਾਲੇ ਤੱਕ ਅਸੀਂ ਜਿਹੜਾ ਹੈਗਾ ਵਿਨ ਕਰ ਚੁੱਕੇ ਹਾਂ। ਬੱਚਿਆਂ ਨੂੰ ਕੈਸ਼ ਪ੍ਰਾਈਸਿਸ ਮਿਲ ਚੁੱਕੇ ਆ, ਲਾਈਕ 10 ਟੂ 12 ਲੈਕਸ ਤੱਕ ਅਸੀਂ ਪਹੁੰਚ ਚੁੱਕੇ ਹਾਂ।
ਤੇ ਮੈਮ, ਇੰਟਰਨੈਸ਼ਨਲ ਕੋਲੈਬੋਰੇਸ਼ਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਇੰਟਰਨੈਸ਼ਨਲ ਲੈਵਲ 'ਤੇ ਵੀ ਤੁਹਾਡੇ ਸਟੂਡੈਂਟਸ ਜਾਂਦੇ ਨੇ, ਜਾਂ ਇੰਟਰਨੈਸ਼ਨਲ ਕਿਸੇ ਕੰਪਨੀ ਦੇ ਨਾਲ ਟਾਈ ਅਪ ਹੋਵੇ, ਜਾਂ ਵੱਡੀ ਵੱਡੀ ਕੰਪਨੀ ਜਿਹੜੀ ਹੈਗੀ ਇੰਟਰਨੈਸ਼ਨਲ ਦੀ, ਉਹ ਵੀ ਆਪਣੇ ਯੂਨੀਵਰਸਿਟੀ ਦੇ ਵਿੱਚ ਆਉਂਦੀਆਂ ਨੇ?
ਹਾਂਜੀ, ਸਾਡੇ ਇੰਟਰਨੈਸ਼ਨਲ ਯੂਨੀਵਰਸਿਟੀਜ਼ ਦੇ ਨਾਲ ਕੋਲੈਬੋਰੇਸ਼ਨਸ ਹੈਗੀਆਂ, ਜਿਵੇਂ ਕਿ ਉਹਨਾਂ ਨਾਲ ਹੀ MOUs ਹੈਗੇ ਆ ਸਾਡੇ ਕਿ 2 ਸਾਲ ਬੱਚਾ ਸਾਡੇ ਕੋਲੇ ਪੜ੍ਹਦਾ ਹੈ ਐਂਡ ਉਸ ਤੋਂ ਬਾਅਦ ਆਪਣੇ ਕ੍ਰੈਡਿਟਸ ਪੂਰੇ ਕਰਕੇ ਜੋ ਵੀ ਉਹਦਾ ਸਕੋਰ ਹੈਗਾ, ਉਹਦੇ ਅਕੋਰਡਿੰਗ ਨੈਕਸਟ 2 ਇਅਰਸ ਦੇ ਵਿੱਚ ਉਹ ਇੰਟਰਨੈਸ਼ਨਲ ਯੂਨੀਵਰਸਿਟੀ ਜਿੱਥੋਂ ਦੀ ਸਾਡੀ ਕੋਲੈਬੋਰੇਸ਼ਨ ਹੈਗੀ ਹੈ, ਉੱਥੇ ਜਾ ਕੇ ਉਹ ਆਪਣੀ ਡਿਗਰੀ ਕੰਪਲੀਟ ਕਰਦਾ ਹੈ।
ਇਹ ਸੀ ਕਿ ਸਾਡੇ ਨਾਲ ਮੈਮ, CSE ਜਿਹੜੀ ਨੋਰਮਲ ਹੁੰਦੀ ਹੈ, ਹਰ ਇੱਕ ਯੂਨੀਵਰਸਿਟੀ ਜਿਹੜਾ ਹੈਗਾ CSE college ਕਰਵਾਉਂਦਾ ਹੈਗਾ, ਪਰ CSE apex ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈਗਾ। Chandigarh University CSE Apex ਦੀ ਜਿਹੜੀ ਹੈਗੀ ਡਿਗਰੀ ਕਰਾਉਂਦੀ ਹੈ, ਇਸ ਦੇ ਵਿੱਚ ਤੁਹਾਨੂੰ ਨਵੀਂ ਨਵੀਂ ਚੀਜ਼ਾਂ ਜਿਹੜੀ ਹੈਗੀ ਸਿੱਖਣ ਨੂੰ ਮਿਲਦੀ। ਅਗਰ ਪਲੇਸਮੈਂਟ ਦੀ ਗੱਲ ਕੀਤੀ ਜਾਵੇ CS apex ਦੀ, ਤਾਂ ਬਹੁਤ ਵਧੀਆ ਪਲੇਸਮੈਂਟ ਹੈਗੀ ਆ। ਕਾਫੀ ਬੱਚੇ ਜਿਹੜੇ ਹੈਗੇ ਆ ਇੱਥੋਂ ਪਿਛਲੇ 3-4 ਸਾਲ ਦਾ ਡਾਟਾ ਅਗਰ ਚੱਕਿਆ ਜਾਵੇ ਤਾਂ ਕਾਫੀ ਬੱਚੇ ਜਿਹੜੇ ਹੈਗੇ ਆ ਇੱਥੋਂ ਪਲੇਸਡ ਵੀ ਹੋਏ ਨੇ। ਜੇਕਰ ਤੁਸੀਂ ਵੀ CS ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ CS apex ਦੇ ਵਿੱਚ chandigarh university ਦੇ ਵਿੱਚ ਆ ਕੇ ਐਡਮਿਸ਼ਨ ਲੈ ਸਕਦੇ ਹੋ। ਕੈਮਰਾਮੈਨ ਪਰਮਿੰਦਰ ਦੇ ਨਾਲ ਮਨੀਸ਼ ਕੁਮਾਰ, ਅਨਮਿਊਟ ਟੀਵੀ, ਚੰਡੀਗੜ੍ਹ।